ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਾਕਾ ਕੰਬੋਜ ਦੇ ਘਰ ਉੱਤੇ ਛੇ ਵਿਭਾਗਾਂ ਦੀ ਟੀਮ ਵੱਲੋਂ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਜੋ ਕਾਕਾ ਕੰਬੋਜ ਵੱਲੋਂ ਦੱਸਿਆ ਗਿਆ ਹੈ ਕਿ ਜੀਐਸਟੀ ਦੀ ਟੀਮ ਅਤੇ ਨਾਲ ਹੀ ਆਯੁਰਵੈਦਿਕ ਟੀਮ ਅਤੇ ਨਾਲ ਹੀ ਹੋਰ ਵਿਭਾਗਾਂ ਦੀਆਂ ਟੀਮਾਂ ਰੇਡ ਕਰਨ ਦੇ ਲਈ ਪਹੁੰਚੀਆਂ ਨੇ ਅਤੇ ਉਹਨਾਂ ਨੂੰ ਇਸ ਬਾਬਤ ਕੁਝ ਵੀ ਜਾਣਕਾਰੀ ਨਹੀਂ ਸੀ। ਤਾਂ ਉਹਨਾਂ ਨੇ ਕਿਹਾ ਹੈ ਕਿ ਜਦੋਂ ਇਹਨਾਂ ਟੀਮਾਂ ਵੱਲੋਂ ਸਾਡੇ ਘਰ ਦੇ ਵਿੱਚ ਰੇਡ ਕੀਤੀ ਗਈ ਤਾਂ ਉਹਨਾਂ ਦੇ ਫਾਦਰ ਸਾਹਿਬ ਦਾ ਆਯੁਰਵੈਦਿਕ ਦਵਾਖਾਨਾ ਵੀ ਚੈੱਕ ਕੀਤਾ ਗਿਆ ਤੇ ਉਸਦੇ ਸੈਂਪਲ ਵੀ ਭਰੇ ਗਏ ਨੇ। ਤੇ ਇਸ ਦੌਰਾਨ ਕਾਕਾ ਕੰਬੋਜ ਵੱਲੋਂ ਮੀਡੀਆ ਦੇ ਸਾਹਮਣੇ ਇਹ ਸਵਾਲ ਕੀਤੇ ਗਏ ਨੇ ਤੇ ਜਵਾਬ ਦਿੱਤੇ ਗਏ ਨੇ ਕਿ ਜੋ ਆਯੁਰਵੈਦਿਕ ਇਹ ਚੈੱਕ ਕਰ ਰਹੇ ਨੇ, ਜਿਸ ਦੇ ਸੈਂਪਲ ਇਹਨਾਂ ਵੱਲੋਂ ਭਰੇ ਜਾ ਰਹੇ ਨੇ, ਉਹਨਾਂ ਵੱਲੋਂ ਬਕਾਇਦਾ ਇਸ ਨੂੰ ਚੱਕ ਕੇ ਵੀ ਵੇਖ ਲਿਆ, ਇਸ ਕਰਕੇ ਇਸ ਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈ, ਤਾਂ ਬਾਹਰ ਜਾ ਕੇ ਇਸ ਨੂੰ ਕੁਝ ਹੋਰ ਨਾ ਬਣਾ ਦਿੱਤਾ ਜਾਵੇ। ਅਤੇ ਨਾਲ ਹੀ ਆਪ ਸਰਕਾਰ ਉੱਤੇ ਸਵਾਲ ਖੜੇ ਕਰਦਿਆਂ ਉਹਨਾਂ ਕਿਹਾ ਹੈ ਕਿ ਸਰਕਾਰੀ ਆਪ ਸਰਕਾਰ ਦੀ ਮਿਲੀ ਭੁਗਤ ਹੈ, ਜਿਸ ਕਰਕੇ ਸਾਡੇ ਘਰ ਜਿਹੜੀ ਹੈ ਰੇਡ ਕੀਤੀ ਗਈ ਹੈ। ਸਾਰੇ ਘਰ ਦੀ ਕੱਲੀ ਕੱਲੀ ਚੀਜ਼ ਖੰਗਾਲੀ ਗਈ ਹੈ, ਭਾਵੇਂ ਉਹ ਮੇਰੀ ਮਾਤਾ ਦੀ ਅਲਮਾਰੀ ਹੋਵੇ, ਭਾਵੇਂ ਮੇਰੀ ਪਤਨੀ ਦੀ ਅਲਮਾਰੀ ਹੋਵੇ, ਕੱਲੇ ਕੱਲੇ ਸਮਾਨ ਨੂੰ ਜਿਹੜਾ ਖੰਗਾਲਿਆ ਗਿਆ। ਤਾਂ ਮੀਡੀਆ ਦੇ ਸਾਹਮਣੇ ਮੁਖਾਤਿਬ ਹੁੰਦਿਆਂ ਹੋਇਆਂ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਸੁਣਦੇ ਹਾਂ।
ਪੰਜ ਛੇ ਮਹਿਕਮਿਆਂ ਨੇ ਸਾਡੇ ਘਰ ਦੇ ਵਿੱਚ ਛਾਪਾ ਮਾਰਿਆ। ਸਾਰਾ ਜਲਾਲਾਬਾਦ ਜਾਣਦਾ ਹੈ ਕਿ ਸਾਡਾ ਪਰਿਵਾਰ ਬਾਬਾ ਸੰਤ ਰਾਮ ਸਿੰਘ ਕਿਹੋ ਜਿਹੇ ਨੇ ਔਰ ਕਾਕਾ ਕੰਬੋਜ ਕਿਹੋ ਜਿਹਾ ਹੈ।
ਜੀ।
ਇਹ ਸਭ ਸਿਆਸੀ ਡਰਾਉਣ ਦੀ, ਧਮਕਾਉਣ ਦੀ, ਔਰ ਜਿਹੜਾ ਵੀ ਇਹ ਕਰ ਰਿਹਾ ਹੈ, ਮੇਰੀ ਇੱਕ ਗੱਲ ਨੋਟ ਕਰ ਲਓ, ਐ ਡਰਦੇ ਨਹੀਂ। ਮੈਂ ਭਾਰਤੀ ਜਨਤਾ ਪਾਰਟੀ ਦਾ ਮੌਜੂਦਾ ਜ਼ਿਲ੍ਹਾ ਪ੍ਰਧਾਨ ਹਾਂ। ਇਹ ਟੋਟਲੀ ਦਾ ਟੋਟਲੀ ਜਿਹੜਾ ਸਿਆਸੀ ਪ੍ਰੋਪੋਗੰਡਾ ਕਰਕੇ ਇਹ ਆਯੁਰਵੈਦਿਕ ਜਿਹੜੀ ਦਵਾਈ ਏ, ਇਹ ਗਰਮੀ ਵਾਸਤੇ ਜੋ ਨਿਰੰਜਨ ਫਲ ਇਮਲੀ ਸਾਰੇ ਲੋਕ ਸਵੇਰੇ ਭੇ ਕੇ ਪੀਂਦੇ ਨੇ, ਇਹਦਾ ਸੈਂਪਲ ਮੈਂ ਇਹਨਾਂ ਦੇ ਸਾਹਮਣੇ ਖਾ ਕੇ ਵੀ ਇਹਨਾਂ ਨੂੰ ਵਿਖਾਇਆ। ਇਹ ਕਿਤੇ ਇਹ ਨਾ ਹੋਵੇ, ਮੈਨੂੰ ਸ਼ੱਕ ਹੈ ਵੀ ਕਿਤੇ ਇਹਨੂੰ ਡੱਬੀ ਦੇ ਵਿੱਚ ਬਦਲ ਲੈਣ, ਕੱਲ੍ਹ ਨੂੰ ਹੋਰ ਕੋਈ ਚੀਜ਼ ਬਣਾ ਲੈਣ।
ਜੀ। ਜੀ।
ਇੱਥੇ ਸਾਰਿਆਂ ਨੂੰ ਖਵਾ ਕੇ ਵੇਖ ਸਕਦੇ ਆ, ਇਹਨੂੰ ਚੱਕ ਕੇ ਵੇਖ ਸਕਦੇ ਵੀ ਚੀਜ਼ ਕੀ ਹੈ। ਸਾਰੇ ਤੁਸੀਂ ਸਾਰੇ ਪੀ ਕੇ ਵੇਖ ਸਕਦੇ ਹੋ।
ਜੀ।
ਸਾਰਿਆਂ ਨੂੰ ਪਤਾ ਹੈ ਆਲੂ ਬੁਖਾਰਾ, ਨਿਰੰਜਨ ਫਲ, ਇਮਲੀ, ਉਹ ਸਾਰਾ ਭੇ ਕੇ ਰਗੜ ਕੇ ਉਹਨੂੰ ਬਣਾਈਦਾ ਤੇ ਇਹਨੂੰ ਇੱਥੇ ਪੀ ਕੇ ਵੇਖ ਸਕਦੇ ਆ, ਇਹਨੂੰ ਚੱਕ ਕੇ ਵੇਖ ਸਕਦੇ ਆ। ਜੇਕਰ ਇਹਨੂੰ ਹੋਰ ਵੀ ਕੁਝ ਸੈਂਪਲ ਇਹਦਾ ਬਣਾਇਆ ਜਾਂਦਾ ਹੈ, ਇਹਦੀ ਜ਼ਿੰਮੇਵਾਰ ਜਿਹੜੀ ਹੈ ਉਹ ਮੌਜੂਦਾ ਐਮ ਐਲ ਏ ਇੱਥੋਂ ਦਾ ਆਮ ਆਦਮੀ ਦਾ। ਔਰ ਮੈਂ ਦੱਸਣਾ ਚਾਹਣਾ ਕਿ ਅੱਜ ਸਾਡੇ ਘਰ ਦੇ ਵਿੱਚ ਉੱਤੇ ਸਾਰਾ ਇਹਨਾਂ ਨੇ ਕੋਈ ਟਰੰਕ, ਕੋਈ ਪੇਟੀ ਕੋਈ ਨਹੀਂ ਛੱਡਿਆ, ਆਟੇ ਵਾਲੀ ਜਿਹੜੀ ਬਕਸਾ ਵੀ ਨਹੀਂ ਛੱਡਿਆ ਜਿਹੜੀ ਨਹੀਂ ਫਰੋਲੀ।
ਜੀ।
ਤੇ ਇੱਥੇ ਕੀ ਮਿਲਣਾ ਸੀ? ਜਿੱਥੋਂ ਮਿਲਣਾ ਉਧਰ ਤਾਂ ਜਾਂਦੇ ਨਹੀਂ।
ਤੇ ਕੋਈ ਗੱਲ ਨਹੀਂ, ਕੋਈ ਸਾਰੇ ਜਿੰਨੇ ਵੀ ਭਰਾ ਮੇਰੇ ਤੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਏ। ਕੋਈ ਦਿੱਕਤ ਵਾਲੀ ਗੱਲ ਨਹੀਂ, ਚੜ੍ਹਦੀ ਕਲਾ 'ਚ।
ਕੰਬੋਜ ਸਾਹਿਬ, ਕੰਬੋਜ ਸਾਹਿਬ, ਜਿਹੜੀ ਛਾਪੇ
ਚਾਰ ਪੰਜ ਤੁਸੀਂ ਕਹਿੰਦੇ ਹੋ, ਚਾਰ ਪੰਜ ਜਿਹੜੀ ਛਾਪੇਮਾਰੀ ਹੋਈ ਹੈ, ਕਿਹੜੇ ਕਿਹੜੇ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ?
ਮੈਨੂੰ ਤੇ ਇਹਨਾਂ ਨੇ ਸਮਝ ਹੀ ਨਹੀਂ ਆਣ ਦਿੰਦੇ ਵੀ ਕਿਹੜੇ ਕਿਹੜੇ ਛਾਪੇ ਵਾਲੇ ਨੇ। ਕੋਈ ਜੀਐਸਟੀ ਵਾਲਾ ਹੈ, ਕੋਈ ਟੈਕਸ ਵਾਲਾ ਹੈ, ਕੋਈ ਡਰੱਗਸ ਇੰਸਪੈਕਟਰ ਹੈ, ਕੋਈ ਆਯੁਰਵੈਦਿਕ ਵਾਲਾ ਹੈ, ਕੋਈ ਕਿਹੜਾ ਹੈ, ਕੋਈ ਕਿਹੜਾ ਹੈ, ਸਾਰੇ ਇੱਥੇ ਪਹੁੰਚ ਗਏ ਨੇ।
ਜੀ। ਨਹੀਂ, ਜਦੋਂ ਇਹਨਾਂ ਨੇ ਉੱਪਰ ਛਾਪੇਮਾਰੀ ਕੀਤੀ ਹੈ, ਉਹ ਉਹ ਤੋਂ
ਜਿਹੜੀ ਅੱਜ ਛਾਪੇਮਾਰੀ ਕੀਤੀ ਗਈ ਆ,
ਹਾਂ, ਸਾਰੇ ਸਾਡੇ ਵੇਖੋ, ਸ਼ਰਮ ਵਾਲੀ ਗੱਲ ਏ, ਇਸ ਵਿਧਾਇਕ ਨੂੰ, ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਡੀਆਂ, ਮੇਰੀ ਵਾਈਫ ਦੀ, ਮੇਰੀ ਮੰਮਾ ਦੀ ਅਲਮਾਰੀ ਜਿਹੜੀ ਫਰੋਲੀ ਗਈ, ਇਸ ਤੋਂ ਵੱਧ ਕੋਈ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ।
ਤੁਸੀਂ ਕੋਈ ਅੱਗੋਂ ਸਵਾਲ ਨਹੀਂ ਪੁੱਛਿਆ ਵੀ ਤੁਹਾਡੇ ਕੋਲ ਕੀ?
ਔਰ ਸਾਰਾ ਸਾਡਾ ਘਰ ਫਰੋਲਿਆ ਗਿਆ ਔਰ ਸਾਰਾ ਜਲਾਲਾਬਾਦ ਗਵਾਹ ਏ ਵੀ ਕਾਕਾ ਕਿਵੇਂ ਹੈ ਔਰ ਕਾਕੇ ਦਾ ਪਰਿਵਾਰ ਕਿਵੇਂ ਹੈ, ਔਰ ਸੰਤ ਰਾਮ ਸਿੰਘ ਨੇ ਅੱਜ ਤੱਕ ਜ਼ਿੰਦਗੀ 'ਚ ਸੇਵਾ ਕੀਤੀ ਤੇ ਸੇਵਾ ਕਰਦੇ ਰਹਿਣਗੇ।
ਪ੍ਰਧਾਨ ਜੀ, ਜਿਹੜਾ ਅੱਜ ਛਾਪੇਮਾਰੀ ਹੋਈ ਆ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਧੰਨਵਾਦ ਜੀ। ਇਹ ਸਰਕਾਰ, ਇਹ ਕੰਮ ਹੀ ਇਹਨਾਂ ਦਾ ਜੀ। ਇਹ ਇਹ ਨੀਵੇਂ ਪੱਧਰ ਤੇ ਕਿਹੜੇ ਗਿਰ ਸਕਦੇ ਨੇ? ਮੈਨੂੰ ਜ਼ਰੂਰੀ ਕੋਈ ਕਾਲ ਹੈ, ਪਲੀਜ਼। ਮੈਂ।